ਦਿਲ ਦਾ ਨਹੀਂ ਮਾੜਾ ਤੇਰਾ ਸਿੱਧੂ ਮੂਸੇਵਾਲਾ।
ਸਿੱਧੂ ਮੂਸੇਵਾਲਾ।
ਕਿੱਦਾਂ ਜੀ, ਸਾਰੇ ਠੀਕ ਠਾਕ ਹੋ? ਸਿੱਧੂ ਭਾਈ ਨੇ ਕੋਈ ਇੱਕ ਦੇ ਗਾਣੇ 'ਚ ਨਹੀਂਗਾ ਛਿੱਲਿਆ।
ਹਾਂ।
ਸਿੱਧੂ ਭਾਈ ਦੇ ਜਿੰਨੇ ਵੀ ਗਾਣੇ ਨੇ, ਉਹ ਮਤਲਬ ਵੈਰੀ ਜਿਹੜੇ ਸਨ, ਤਰੋਪੇ ਉਹਨਾਂ ਨੂੰ ਲਾਣੇ ਪੈਂਦੇ ਸਨ ਕਿਉਂਕਿ ਉਹ ਪਾੜ ਦਿੰਦੇ ਸਨ।
ਹਾਂ,
ਤੇ ਅੱਜ ਅਸੀਂ ਸਿੱਧੂ ਭਾਈ ਦਾ ਇੱਕ ਇਹੋ ਜਿਹਾ ਗਾਣਾ ਸੁਣਨ ਜਾ ਰਹੇ ਹਾਂ ਜਿਹੜਾ ਉਂਝ ਤੇ ਸਿੱਧੂ ਭਾਈ ਦੇ ਜਿੰਨੇ ਵੀ ਗਾਣੇ ਨੇ ਭਾਈਜਾਨ, ਤਾਬੜ ਤੋੜ, ਨਜ਼ਾਰੇ,
ਅੱਛਾ।
ਤਾਬੜ ਤੋੜ ਦੇ ਨਜ਼ਾਰੇ ਵਾਲੇ।
ਚੱਸ। ਰੰਧਾਵਾ ਸਾਹਿਬ, ਬਾਜਵਾ ਸਾਹਿਬ ਤੇ ਤਤਲਾ ਸਾਹਿਬ, ਅੱਜ ਦਾ ਜਿਹੜਾ ਗੀਤ ਹੈ ਉਹ ਹੈ ਜਸਟ ਲਿਸਨ।
ਹਾਂਜੀ ਹਾਂਜੀ।
ਸਿਰਫ
ਜਸਟ ਲਿਸਨ।
ਸੁਣਨਾ ਹੈ।
ਸੁਣਨਾ ਹੈ ਤੁਸੀਂ,
ਅੱਛਾ,
ਹੈਂ?
ਸਿਰਫ ਸੁਣਨਾ ਹੈ ਤੇ ਫੇਰ ਜੋ ਹੋਏਗਾ
ਲੱਗ
ਅੱਛਾ, ਸੁਣ ਕੇ ਮੂਡ
ਭਾਂਬੜ
ਪਤਾ ਜਾਏ।
ਤੇ
ਕਿੱਥੇ ਕਿੱਥੇ ਲੱਗਣਗੇ
ਵੈਰੀਆਂ ਨੂੰ।
ਸੁਣ ਕੇ।
ਆਏ ਹਾਏ, ਮੈਂ ਕਹਿੰਦਾ ਨਜ਼ਾਰੇ ਆ ਜਾਣਗੇ, ਨਜ਼ਾਰੇ।
ਨਹੀਂ, ਵੈਸੇ ਰਾਤ ਮੈਂ ਨਾ ਕਮੈਂਟਸ ਵੀ ਦੇਖੇ ਸੀਗੇ, ਤੂੰ ਸਪੈਸ਼ਲੀ ਕਹਿ ਰਹੇ ਸੀਗੇ ਕਿ ਇਹਨਾਂ ਦੇ ਨਾ ਇਹਨਾਂ ਦੇ ਨਹੀਂ, ਲਾਜ਼ਮੀ ਗਾਣੇ ਸੁਣਿਆ ਕਰੋ
ਜਸਟ ਲਿਸਨ ਸੁਣੋ।
ਸਿੱਧੂ ਭਾਈ ਦੇ।
ਸਿੱਧੂ ਭਾਜੀ ਦੇ।
ਭਾਈਜਾਨ
ਸਿੱਧੂ ਬਾਈ ਦੇ ਫੈਨ ਪੂਰੀ ਦੁਨੀਆ ਵੀਰੇ।
ਹਾਂਜੀ।
ਆਪਾਂ ਜਿਹੜਾ ਨਾ ਉਹਨਾਂ ਦਾ ਜਸਟ ਲਿਸਨ ਗਾਣਾ ਸੁਣਨੇ ਆ ਔਰ ਮੈਂ ਕਹਿੰਦਾ ਬੋਲ ਸੁਣਿਓ, ਨਜ਼ਾਰੇ ਆਉਣਗੇ।
ਹਾਂ,
ਇੱਕ ਇੱਕ ਲਾਈਨ ਦਾ ਸਵਾਦ ਲੈਣਾ, ਮਜ਼ਾ ਲੈਣਾ।
ਬਿਲਕੁਲ ਮਜ਼ਾ ਲਾ।
ਚਲੋ ਜੀ, ਜਿੱਦਾਂ ਆਪਣਾ ਮਤਲਬ ਦੂਜੇ ਗੀਤ ਜਿਹੜੇ ਨੇ ਆਪਣਾ ਸਿੱਧੂ ਭਾਈ ਦੇ,
ਅੱਛਾ ਯਾਰ, ਆ ਗਿਆ
ਹੂੰ
ਉਹ ਵੀ ਆਪਾਂ ਸੁਣਨੇ ਨੇ, ਲੇਕਿਨ ਆਪਾਂ ਜਸਟ ਲਿਸਨ ਜਿਹੜਾ ਪਹਿਲੇ ਅੱਜ ਉਹ ਸੁਣਨ ਲੱਗੇ ਆ।
ਹਾਂ,
ਠੀਕ ਹੈ, ਚਲੋ ਜੀ, ਪਲੇ ਕਰਦੇ ਹਾਂ ਆਪਾਂ।
ਬੜਾ ਕੁਝ ਸੁਣਿਆ ਆਪਣੇ ਬਾਰੇ, ਸਿੱਧੂ ਏ ਸਿੱਧੂ ਓ। Y'all can say what you want, but don't forget, ਦਿਲ ਦਾ ਨਹੀਂ ਮਾੜਾ। ਜੀਤੋਂ ਬਣ ਨਹੀਂ ਹੁੰਦਾ ਉਹ ਸੜਦੇ ਮੇਰੇ ਤੋਂ, ਕਈ ਫਾਇਦੇ ਅਤੇ ਖਬਰਾਂ ਨੇ ਕੱਢਦੇ ਮੇਰੇ ਚੋਂ।
ਤੇਰਾ
ਕਈ ਖੁਦ ਨੂੰ ਬਣਾਉਣਾ ਚਾਹੁੰਦੇ ਮੇਰੇ ਵਰਗਾ, ਕਈ ਜ਼ਿੰਦਗੀ 'ਚ ਆਉਣੀ ਕਿਵੇਂ ਪੜਦੇ ਮੇਰੇ ਤੋਂ।
ਆਏ ਹਾਏ
ਜੀਤੋਂ ਬਣ ਨਹੀਂ ਹੁੰਦਾ ਉਹ ਸੜਦੇ ਮੇਰੇ ਤੋਂ, ਕਈ ਫਾਇਦੇ ਅਤੇ ਖਬਰਾਂ ਨੇ ਕੱਢਦੇ ਮੇਰੇ ਚੋਂ।
ਆਏ ਹਾਏ, ਕਰ ਦੇ ਮੇਰੇ ਤੋਂ।
ਕਈ ਖੁਦ ਨੂੰ ਬਣਾਉਣਾ ਚਾਹੁੰਦੇ ਮੇਰੇ ਵਰਗਾ, ਕਈ ਜ਼ਿੰਦਗੀ ਜਿਉਣੀ ਕਿਵੇਂ ਪੜਦੇ ਮੇਰੇ ਤੋਂ।
ਆਏ ਹਾਏ,
ਕਈ ਆਖਦੇ ਨੇ ਗਾ ਮੁੰਡਾ
ਗਾ ਮੁੰਡਾ ਪਾਈ
ਪਾਈ ਜਾਂਦਾ
ਪਾਈ ਜਾਂਦਾ ਆ,
ਜਾਂਦਾ ਆ,
ਏ।
ਕਿੱਥੋਂ ਗੀਤ ਕੱਢ ਕੱਢ ਕੇ ਲਿਆਈ ਜਾਂਦਾ ਆ।
ਕੱਢ ਕੱਢ ਕੇ ਲੈ ਆਈ ਜਾਂਦਾ ਏ,
ਕਈ YouTube ਵਾਲੇ ਉਸਤਾਦ ਆਖਦੇ ਸਾਲਾ ਇੱਕੋ ਹੀ ਤਰਜ਼ ਵਿੱਚ ਗਾਈ ਜਾਂਦਾ ਆ।
ਵਿੱਚ ਗਾਈ ਜਾਂਦਾ ਏ,
ਜਿਹੜੀ ਗੈਰਾਂ ਸਿਰੋਂ ਪਾਈ ਉਹ ਪੋਜੀਸ਼ਨ ਨਹੀਂ ਹੁੰਦੀ, ਜਿਹੜੀ ਹੇਟ ਨਾਲ ਦੇਖੀ ਸਹੀ ਵਿਜ਼ਨ ਨਹੀਂ
ਵਿਜ਼ਨ ਨਹੀਂ ਹੁੰਦੀ,
ਇਹ ਗੱਲ
ਹੁੰਦੀ। ਜਿਹੜੇ ਮੇਰੇ ਵਿੱਚ ਕਮੀਆਂ ਨੇ ਕੱਢਦੇ, ਉਹ ਬਾਈ ਜੀ ਵਿਚਾਰਾਂ ਦੀ ਕੰਪੋਜੀਸ਼ਨ ਨਹੀਂ ਹੁੰਦੀ।
ਪੋਜੀਸ਼ਨ ਨਹੀਂ ਹੁੰਦੀ।
ਕੋਈ ਆਖਦੇ ਨੇ ਮਾੜਾ ਜਿਹੜੇ ਚਾਰ।
ਕਿਆ ਬਾਤ ਹੈ, ਕਿਆ ਬਾਤ ਹੈ ਯਾਰ।
ਓਏ ਹੋਏ ਯਾਰ ਸ਼ਹਿਜ਼ਾਦਾ। ਅੱਛਾ ਬਾਜਵਾ ਸਾਹਿਬ, ਪੂਰੀਆਂ ਲਾਈਨਾਂ ਜਿਹੜੀਆਂ ਹੁਣ ਤੱਕ ਆਪਾਂ ਸੁਣੀਆਂ ਨੇ, ਮੈਂ ਕਹਿੰਦਾ ਵਾਂ ਵਿੱਚੋਂ ਦੀ ਲੰਘ ਲੰਘਾ ਲੰਘਾ ਕੇ ਮਾਰੀਆਂ ਨੇ ਅਗਲੇ ਨੇ।
ਹੂੰ ਹੂੰ ਐਵੇਂ ਹੀ ਹੈ, ਐਵੇਂ ਹੀ।
ਅੱਛਾ, ਇਹ ਸਿੱਧੂ ਭਾਜੀ ਦੀ ਗੱਲ, ਉਹਨੇ ਕਿਹਾ ਯਾਰ ਐਵੇਂ ਮੈਂ ਆਉਂਦਾ, ਮੇਰੀ ਕਲਮ ਜਵਾਬ ਦੇਗੀ।
ਹਾਂ, ਉਹ ਆਉਣਾ ਆਉਣਾ ਇਹਦੇ ਵਿੱਚ ਹੀ ਆਉਣਾ
ਠੀਕ ਆ,
ਹਾਂ, ਉਹ ਇਹਦੇ ਵਿੱਚ ਹੀ ਅੱਗੇ
ਇਸੇ।
ਕਲਮ ਜਵਾਬ ਦੇਗੀ।
ਜਾ ਕੇ। ਹਾਂ,
ਹਾਂ, ਉਹ ਜਿਹੜਾ ਬੋਲ ਹੈ ਉਹ ਇਸੇ ਗੀਤ ਦਾ ਹੈ।
ਹਾਂ,
ਚਲੋ ਆਪਾਂ ਅੱਗੇ ਸੁਣਨੇ ਆ, ਸੁਣੋ ਦੁਬਾਰਾ ਜ਼ਰਾ।
ਸੁਣਦੇ ਆ।
ਜਿਹੜੀ ਹੇਟ ਨਾਲ ਦੇਖੀ ਸਹੀ ਵਿਜ਼ਨ ਨਹੀਂ ਹੁੰਦੀ, ਜਿਹੜੇ ਮੇਰੇ ਵਿੱਚ ਕਮੀਆਂ ਨੇ ਕੱਢਦੇ, ਉਹ ਬਾਈ ਜੀ ਵਿਚਾਰਾਂ ਦੀ ਕੰਪੋਜੀਸ਼ਨ ਨਹੀਂ ਹੁੰਦੀ।
ਚ ਕਮੀਆਂ ਨੇ ਕੱਢ ਦੇ।
ਉਹੀ ਆਖਦੇ ਨੇ ਮਾੜਾ ਜਿਹੜੇ ਚੜ੍ਹਦੇ ਮੇਰੇ ਤੋਂ,
ਆਏ ਹਾਏ,
ਜੀਤੋਂ ਬਣ ਨਹੀਂ ਹੁੰਦਾ ਉਹ ਸੜਦੇ ਮੇਰੇ ਤੋਂ।
ਛੱਡ ਦੇ ਮੇਰੇ ਤੋਂ,
ਕਈ ਫਾਇਦੇ ਤੇ ਖਬਰਾਂ ਨੇ ਕੱਢਦੇ ਮੇਰੇ ਚੋਂ, ਕਈ ਖੁਦ ਨੂੰ ਬਣਾਉਣਾ ਚਾਹੁੰਦੇ ਮੇਰੇ ਵਰਗਾ, ਕਈ ਜ਼ਿੰਦਗੀ ਜਿਉਣੀ ਕਿਵੇਂ ਪੜ੍ਹਦੇ ਮੇਰੇ ਤੋਂ।
ਕੱਢ ਦੇ ਮੇਰੇ ਤੋਂ।
ਇਹ ਸਟਾਰਟ ਹੈ।
ਓਏ
ਜਿਹੜੇ ਪੈਸੇ ਦੇ ਕੇ ਚੱਲੇ ਕਲਾਕਾਰਾਂ ਵਿੱਚੋਂ
ਵਿੱਚੋਂ
ਕਾਰਾਂ ਵਿੱਚੋਂ
ਨਾ,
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 ਗੱਲੀਂ ਬਾਤੀ ਉੱਡੇ ਜੋ ਸਟਾਰਾਂ ਵਿੱਚੋਂ ਨਾ, ਫੇਸਬੁੱਕ ਉੱਤੇ ਵਿਦਵਾਨ ਬਣੇ ਬੈਠੇ ਜਿਹੜੇ ਉਹਨਾਂ ਪੜ੍ਹੇ ਲਿਖਿਆਂ ਗਵਾਰਾਂ ਵਿੱਚੋਂ ਨਾ।
ਸਟਾਰਾਂ ਵਿੱਚੋਂ ਨਾ, ਗਵਾਰਾਂ ਵਿੱਚੋਂ ਨਾ,
ਇਹ ਗੱਲ,
ਮੈਂ ਮਿਹਨਤ ਆ ਕੀਤੀ ਕਦੇ ਹਾੜਾ ਨਹੀਂ ਕੀਤਾ, ਪਬਲਿਸਿਟੀ ਲਈ ਕੋਈ ਪਵਾੜਾ ਨਹੀਂ ਕੀਤਾ।
ਹਾੜਾ ਨਹੀਂ ਕੀਤਾ, ਪਵਾੜਾ ਨਹੀਂ ਕੀਤਾ,
ਜੋ ਵੀ ਆ ਮਕਾਮ ਅੱਜ ਦਿੱਤਾ ਰੱਬ ਨੇ, ਸਦਾ ਕੀਤੀ ਆ ਸਪੋਰਟ ਕਦੇ ਸਾੜਾ ਨਹੀਂ
ਦਿੱਤਾ ਰੱਬ ਨੇ, ਕੀਤੀ ਆ ਸਪੋਰਟ, ਸਾੜਾ ਨਹੀਂ
ਸਾੜਾ ਨਹੀਂ ਉਹ
ਕੀਤਾ।
ਕੀਤਾ।
ਮੂੰਹ ਤੇ ਬਾਈ ਬਾਈ ਵਿੱਚੋਂ
ਹਾਏ ਸ਼ਹਿਜ਼ਾਦਾ, ਸ਼ਹਿਜ਼ਾਦਾ ਵੀਰ।
ਕੀਤਾ। ਸਦਾ
ਔਰ
ਇਹ ਦਿਲ ਦੀਆਂ ਗੱਲਾਂ ਤੇ ਨਹੀਂ ਕਰਦਾ ਪਿਆ ਹਰ ਬੰਦੇ ਦੀਆਂ,
ਇਹ ਸਿੱਧੂ ਬਾਈ ਦੀ ਰਿਐਲਿਟੀ ਹੈ।
ਇਹ ਰਿਐਲਿਟੀ ਹੈ, ਰਿਐਲਿਟੀ ਹੈ।
ਇਹ ਹਰ ਬੰਦੇ ਦੀਆਂ ਦਿਲ ਦੀਆਂ ਗੱਲਾਂ ਕਰਦਾ ਹੈ ਸਿੱਧੂ ਭਾਈ,
ਬਾਜਵਾ ਸਾਹਿਬ, ਬਾਜਵਾ ਸਾਹਿਬ, ਸਿੱਧੂ ਭਾਈ ਦਾ ਤੁਸੀਂ ਗਾਣਾ ਸੁਣੋਗੇ ਤੇ ਤੁਸੀਂ ਆਖੋਗੇ ਕਿ ਮੇਰੇ ਅੰਦਰ ਦੀ ਜਿਹੜੀ ਗੱਲ ਹੈ ਨਾ, ਉਹ ਮਤਲਬ ਕਰ ਰਿਹਾ, ਔਰ ਹਰ ਗੀਤ ਕਰਦਾ
ਮੇਰੀ ਤਰਜਮਾਨੀ ਕਰ ਰਿਹਾ ਸਿੱਧੂ ਹਰ ਗੀਤ।
ਔਰ ਉਹਨਾਂ ਨੇ ਆਪਣੀ ਰਿਐਲਿਟੀ ਦੇ ਉੱਪਰ ਇਹ Song ਕੀਤਾ ਸਾਜੀ, ਠੀਕ ਹੈ ਨਾ?
ਉਹ ਆਪਣੀ ਰਿਐਲਿਟੀ ਦੱਸੀ ਉਹਨਾਂ ਨੇ
ਉਹਨਾਂ ਨਾਲ ਵੀ ਲੋਕਾਂ ਨੇ ਬਹੁਤ ਉੱਚਾ
ਹਾਂ
ਯਾਰ।
ਨੀਵਾਂ ਕੀਤਾ ਜੀ।
ਸਰ, ਜਿਹੜਾ ਬੰਦਾ ਠੀਕ ਹੁੰਦਾ ਨਾ ਉਹਦੇ ਨਾਲ ਲੋਕ ਐਵੇਂ ਹੀ ਕਰਦੇ ਨੇ।
ਏਦਾਂ ਏਦਾਂ
ਕਰਦੇ ਨੇ, ਕਰਦੇ ਨੇ, ਕਿਉਂਕਿ ਟਰਸਟਡ ਬੰਦਾ ਸੀ।
ਸਰ ਔਰ ਬਿਲਕੁਲ ਸਿੱਧੂ ਮੂਸੇਵਾਲੇ ਨਾਲ ਵੀ ਲੋਕਾਂ ਨੇ ਕੀ ਕੀਤਾ,
ਇਹੀ ਗੱਲ ਹੈ।
ਬਹੁਤ ਰੋਬ ਕੀਤਾ ਇਹਨੇ ਯਾਰ, ਬਹੁਤ ਗੇੜੇ ਦਿੱਤੇ ਨੇ।
ਉਹਦੇ ਨਾਲ ਲੋਕਾਂ ਨੇ ਫੇਮ ਲਈ, ਲੋਕਾਂ ਨੇ ਉਹਦੇ ਕੋਲੋਂ ਮਤਲਬ ਉਹਦੇ ਨਾਂ ਤੇ ਗਾਣੇ ਚਲਾਏ, ਉਹਦੇ ਨਾਂ ਦੇ ਉੱਤੇ ਵੀਡੀਓ
ਹਾਂਜੀ,
ਉਹਦੇ ਤੋਂ ਫਾਇਦਾ ਚੁੱਕਿਆ।
ਪਾਈਆਂ, ਹਰ ਚੀਜ਼ ਫਾਇਦਾ ਚੁੱਕ ਕੇ ਫਿਰ ਉਹਨਾਂ ਬੰਦਿਆਂ ਨੇ ਗੱਲਾਂ ਕੀਤੀਆਂ, ਫਿਰ ਉਹਨਾਂ ਬੰਦਿਆਂ ਹੀ
ਮੈਂ ਜੀ ਰਾਤੀ ਉਹਨਾਂ ਦਾ ਇੰਟਰਵਿਊ ਸੁਣਿਆ,
ਬਿਲਕੁਲ
ਸਿੱਧੂ ਮੂਸੇਵਾਲੇ ਨੂੰ ਗੱਲਾਂ ਕੀਤੀਆਂ।
ਉਹਨਾਂ ਨੇ ਕਿਹਾ ਮੇਰੇ ਲੋਕਾਂ ਨੇ 90-90 ਲੱਖ ਰੁਪਈਆ ਵੀ ਦੱਬ ਲਿਆ, ਲੇਕਿਨ
ਐਵੇਂ,
ਹਾਂ
ਕੋਈ ਗੱਲ ਨਹੀਂ, ਮੈਂ ਚੜ੍ਹਦੀ ਕਲਾ 'ਚ ਵਾ, ਮੈਨੂੰ ਕਿ ਮੈਂ ਮਾਂਜ ਕੇ ਰੱਖ ਦਿਆਂਗਾ।
ਬਿਲਕੁਲ।
ਯਾਰ, ਪੈਸੇ ਦੀ ਕੋਈ ਔਕਾਤ ਹੈ, ਕੋਈ
ਕੋਈ ਬਾਤ
ਹਾਂ, ਪੈਸੇ ਦੀ ਕੋਈ ਔਕਾਤ, ਕੋਈ ਔਕਾਤ ਨਹੀਂ,
ਕਦਰ ਹੈ ਪੈਸੇ ਦੀ? ਲੇਕਿਨ ਉਸ ਬੰਦੇ ਨੇ ਚੀਜ਼ਾਂ ਜਿਹੜੀਆਂ ਨੇ ਨਾ ਉਹ ਖੋਲ ਖੋਲ ਕੇ ਕੀਤੀਆਂ ਨੇ, ਗੱਲਾਂ ਜਿਹੜੀਆਂ ਨੇ ਉਹਨੇ ਨਜ਼ਾਰੇ ਕਰਾ ਦਿੱਤੇ ਨੇ ਪੂਰੇ। ਯਾਨੀ ਕਿ ਸਰ ਬਾਜਵਾ ਸਾਹਿਬ, ਇਹ ਹੁਣ ਬੋਲ ਜਿਹੜਾ ਪੂਰਾ ਕਰੰਟ ਵਾਲਾ ਹੈ
ਕਦਰ ਹੁੰਦੀ ਬੰਦੇ ਦੀ।
ਤੇ ਆ ਕੀਤੀ ਕਦੇ ਹਾੜਾ ਨਹੀਂ ਕੀਤਾ,
ਔਰ ਵਾਕਿਆ ਹੀ ਐਵੇਂ ਹੈ।
ਹੂੰ
ਸਿੱਧੂ ਮੂਸੇਵਾਲੇ ਨੇ ਕਦੀ ਵੀ ਜਿਹੜੀ ਹੈ ਨਾ ਆਪਣੀ ਮਿਹਨਤ
ਹੂੰ
ਆਪਣੀ ਮਿਹਨਤ ਨਾਲ
ਨਾਲ ਅਗਲਾ ਬੰਦਾ ਜਿਹੜਾ ਨਾ ਉੱਠਿਆ।
ਬਿਲਕੁਲ, ਕੋਈ ਸ਼ੱਕ ਨਹੀਂ, ਕੋਈ
ਕਾਇਲ ਕੀਤਾ ਹੈ ਬਾਬਾ, ਦੁਨੀਆ ਨੂੰ
ਬਿਲਕੁਲ
ਸ਼ੱਕ ਨਹੀਂ ਇਸ।
ਕਾਇਲ ਕੀਤਾ ਇਸ ਬੰਦੇ ਨੇ। ਔਰ ਮੈਂ ਕੀ ਵੇਖ ਰਿਹਾ ਕਿ ਇਹ ਜਿਹੜੀ ਵੀਡੀਓ ਨਾ ਗਾਣਾ ਦੀ, ਇਸ ਟਾਈਮ ਸਟਿਲ ਬਿਲਕੁਲ ਪੂਰੇ ਯੰਗ ਨੇ, ਤੁਸੀਂ ਫੇਸ ਦੇਖੋ।
ਹਾਂ, ਬੱਚੇ ਨੇ ਯਾਰ,
ਭਾਈ ਜਾਨ, ਉਹਨਾਂ ਦੇ ਅਰਲੀ ਸੌਂਗਸ ਦੇ ਵਿੱਚੋਂ ਨੇ।
ਹਾਂ, ਅਰਲੀ Song ਦੇ ਵਿੱਚ ਜਿੱਥੋਂ ਕਿ ਬਿਲਕੁਲ ਟੋਟਲ
ਅਰਲੀ ਸੌਂਗਸ ਤੋਂ
ਹਾਂ
ਯੰਗ ਖਲੋਤੇ ਹਨ ਨਾ।
24, 25 ਦੇ,
ਹਾਂ,
ਹਾਂ, ਉਹ ਤੇ ਵੈਸੇ ਉਹਨਾਂ ਦਾ ਬਾਜਵਾ ਸਾਹਿਬ ਪੀਰੀਅਡ ਹੀ ਬੜਾ ਸ਼ਾਰਟ ਸੀ ਔਰ ਉਸ ਸ਼ਾਰਟ ਪੀਰੀਅਡ 'ਚੋਂ ਇੰਨਾ ਕੁਝ ਕਰ ਗਏ ਨੇ ਕਿ ਕਮਾਲ ਕਰਤਾ ਉਹਨਾਂ ਨੇ।
24 ਦੇ, 28 ਸਾਲ ਚ ਤੇ ਚਲੇ ਗਏ ਸਨ।
ਕਮਾਲ ਕਰ ਦਿੱਤਾ।
ਪਬਲਿਸਿਟੀ ਲਈ ਕੋਈ ਪਵਾੜਾ ਨਹੀਂ ਕੀਤਾ, ਜੋ ਵੀ ਆ ਮਕਾਮ ਅੱਜ ਦਿੱਤਾ ਰੱਬ ਨੇ, ਸਦਾ ਕੀਤੀ ਆ ਸਪੋਰਟ ਕਦੇ ਸਾੜਾ ਨਹੀਂ ਕੀਤਾ।
ਜੋ ਵੀ ਆ ਮਕਾਮ ਅੱਜ ਦਿੱਤਾ ਰੱਬ ਨੇ, ਸਦਾ ਕੀਤੀ ਆ ਸਪੋਰਟ, ਕਦੇ ਸਾੜਾ ਨਹੀਂ ਕੀਤਾ।
ਮੂੰਹ ਤੇ ਬਾਈ ਬਾਈ ਵਿੱਚੋਂ ਸਾਲੇ ਰੜਦੇ ਮੇਰੇ ਤੋਂ।
ਆਏ ਯਾਰ, ਕੀ ਬੰਦਾ ਗਿਆ ਗਿਆ ਯਾਰ।
ਇਹ ਕਿੱਥੋਂ ਲੱਭਿਆ?
ਬਾਜਵਾ ਸਾਹਿਬ, ਇਹ ਗੀਤ ਜਿਹੜਾ ਹੈ ਨਾ, ਇਹ ਇਹਦੀ ਵਜ੍ਹਾ ਤੋਂ, ਇਹੋ ਜਿਹੇ ਗਾਣਿਆਂ ਦੀ ਵਜ੍ਹਾ ਤੋਂ ਜਿਹੜੇ ਸ਼ਰੀਕ ਸਨ ਉਹਦੇ, ਉਹ
ਹੂੰ
ਉਹ ਮੱਚ ਜਾਂਦੇ ਸਨ,
ਮੱਚਦੇ ਸਨ।
ਬਿਲਕੁਲ ਐਵੇਂ ਹੀ।
ਮੱਚ ਜਾਂਦੇ ਸਨ, ਠੀਕ ਹੈ।
ਠੀਕ ਹੈ, ਕਿਉਂ? ਉਹ ਸਟ੍ਰੇਟ ਫਾਰਵਰਡ ਗੱਲਾਂ ਕਰਦਾ ਸੀ, ਵਿੱਚੋਂ ਦੀ ਹਰ ਚੀਜ਼ ਜਿਹੜੀ ਉਹ ਗਾਣੇ ਦੇ ਵਿੱਚ ਦੱਸ ਜਾਂਦਾ ਸੀ।
ਹੂੰ ਸਰ, ਸਿੱਧੂ ਵੀਰਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿੰਨਾ ਸ਼ਰੀਕਾਂ ਨੂੰ ਸਾੜਦਾ ਰਿਹਾ ਨਾ, ਉਹ ਤਾਂ ਹੀ ਤਪੇ ਪਏ ਸਨ।
ਇੱਦਾਂ ਹੀ।
ਸਰ ਵੇਖੋ ਤੇ ਸਹੀ, ਤੁਸੀਂ ਸੁਣੋ ਤੇ ਸਹੀ ਕਿ ਮਤਲਬ ਬੋਲ ਚ ਅੱਗੇ ਚੈੱਕ ਕਰਿਓ ਜੇ।
ਯੱਕ ਆਦਮੀ ਸਨ।
ਨਹੀਂ ਹੁੰਦਾ ਉਹ ਸੜਦੇ ਮੇਰੇ ਤੋਂ, ਕਈ ਫਾਇਦੇ ਤੇ ਖਬਰਾਂ ਨੇ ਕੱਢਦੇ ਮੇਰੇ ਚੋਂ, ਕਈ ਖੁਦ ਨੂੰ ਬਣਾਉਣਾ ਚਾਹੁੰਦੇ ਮੇਰੇ ਵਰਗਾ, ਕਈ ਜ਼ਿੰਦਗੀ ਜਿਉਣੀ ਕਿਵੇਂ ਪੜ੍ਹਦੇ ਮੇਰੇ ਤੋਂ। ਉਹ ਲੋਕਾਂ ਦੀਆਂ ਰਹਿੰਦੇ ਜਿਹੜੇ ਗੱਲਾਂ ਮਾਰਦੇ ਆ, ਉਹਨਾਂ ਵਿੱਚ ਦੱਸੋ ਗੱਲਬਾਤ ਕਿੰਨੀ
ਗੱਲਾਂ ਮਾਰਦੇ
ਬਾਤ ਕਿਹੜੀ ਹਉ
ਹਾਂ
ਹੋਊ, ਜੋ ਸ਼ਕਲ ਤੋਂ ਦੇਖ ਮੈਨੂੰ ਜੱਜ
ਜੱਜ
ਜੱਜ ਕਰਦੇ।
ਕਰਦੇ ਆ, ਉਹਦੀ ਖੁਦ ਆਪਣੀ ਔਕਾਤ ਕਿੰਨੀ ਹੋਊ।
ਕਰਦੇ ਨੀ ਔਕਾਤ ਕਿੰਨੀ ਹਉ।
ਮੈਂ ਚੜ੍ਹਦੇ
ਅੱਛਾ, ਇਹ ਸਿੱਧੂ ਭਾਈ ਨੇ ਨਾ ਕਈ ਵਾਰੀ ਆਪਣੇ ਇੰਟਰਵਿਊ 'ਚ ਇੱਕ ਦੋ ਵਾਰੀ ਗੱਲ ਕੀਤੀ ਹੈ ਕਿ ਸ਼ਕਲਾਂ ਤੋਂ ਨੀਗਾ ਸੋਹਣਾ ਤੇ ਇਹ ਉਹ ਤੇ ਉਹਦੇ ਫੇਸ ਐਵੇਂ ਦਾ, ਮਤਲਬ ਹਾਲਾਂਕਿ ਬੜਾ ਗੱਲ ਕਰਦੇ ਸਨ ਨਾ ਕਿ ਸ਼ਕਲ, ਉਹ ਉਹਨਾਂ ਨੂੰ ਜਵਾਬ ਦਿੱਤਾ ਇਸ ਲਾਈਨ ਦੇ ਵਿੱਚ
ਲੋਕ ਗੱਲ ਕਰਦੇ ਸੀ ਨਾ ਲੈ ਕੇ, ਲੇਕਿਨ ਉਸ ਬੰਦੇ ਨੇ ਨਹੀਂ ਕਦੀ ਜਵਾਬ ਹੀ ਦਿੱਤੇ ਨੇ।
ਹੂੰ ਹੂੰ
ਕਿ ਜਿਹੜੇ ਮੈਨੂੰ ਸ਼ਕਲੋਂ ਜੱਜ ਕਰਦੇ ਨੇ, ਉਹਨਾਂ ਦੀ ਆਪਣੀ ਔਕਾਤ ਕਿੱਡੀ ਹੋਊਗੀ ਮਤਲਬ।
ਉਹ ਬਾਬਾ ਮੁੜ ਕੇ ਉਹੀ ਬੰਦਿਆਂ ਨੂੰ ਵੀਰੇ ਨੇ ਲੈਣਾਂ 'ਚ ਖਿਲਾਰ ਦਿੱਤਾ ਬਾਹਰ,
ਹਾਂਜੀ,
ਹਾਂ, ਤੇ ਐਵੇਂ ਹੀ ਹੁੰਦਾ ਫਿਰ, ਬਾਅਦ ਚ ਐਵੇਂ ਹੀ ਹੁੰਦਾ।
ਸਮਝਦੇ ਹੋ ਨਾ? ਜਿਹੜੇ ਗੱਲਾਂ ਕਰਦੇ ਸਨ ਨਾ, ਫਿਰ ਉਹ ਲੈਣਾਂ 'ਚ ਵੀ ਤੇ ਖਿਲਾਰੇ ਨੇ ਨਾ।
ਹਾਂ, ਐਵੇਂ ਹੀ, ਐਵੇਂ ਹੀ, ਐਵੇਂ ਹੀ, ਐਵੇਂ ਹੀ। ਚਲੋ।
ਉਹਦੀ ਖੁਦ ਆਪਣੀ ਔਕਾਤ ਕਿੰਨੀ ਹੋਊ। ਮੈਂ ਚੜ੍ਹਦੇ ਤੇ ਲੈ ਗਏ ਜਿਹੜੇ ਦਿਨਾਂ ਜਿਹਾ ਨੀ ਆ, ਸਾਫ ਦਿਲ ਗਾਰਬੇਜ ਬਿਨਾਂ ਜਿਹਾ ਨੀ ਆ।
ਆਏ ਹਾਏ, ਓਏ ਹੋਏ ਸ਼ਹਿਜ਼ਾਦਾ,
ਖੁਦ ਲੁੱਕ ਕੇ ਜੋ ਦੂਜਿਆਂ ਨੂੰ ਮਾੜਾ ਬੋਲਦੇ, ਮੈਂ ਇੰਸਟਾਗ੍ਰਾਮ ਪੇਜ ਐਡਮਿਨਾਂ ਜਿਹਾ ਨੀ।
ਆਏ ਹਾਏ,
ਸਾਲੇ ਲਾਹ ਪਾ ਕਰਾ ਕੇ ਫਿਰ ਖੜਦੇ ਮੇਰੇ ਤੋਂ।
ਹਾਂ,
ਸਾਲੇ ਲਾ ਪਾ ਕਰਾ ਕੇ ਫਿਰ ਖੜਦੇ ਮੇਰੇ ਤੋਂ, ਕਿ ਫਿਰ ਜ਼ਾਹਰ ਹੈ ਐਟ the and ਫਿਰ ਸਿੱਧੂ ਭਾਈ ਨੇ ਨਹੀਂ ਛੱਡਿਆ, ਛਿੱਲੇ ਨੇ ਮੂਲੀ ਵਾਂਗੂ ਗਾਜਰ ਵਾਂਗੂ ਛਿੱਲ ਕੇ ਰੱਖਦੇ ਨੇ।
ਲਾਹ ਪਾ ਕਰਾ ਕੇ ਛੱਡਦੇ ਮੇਰੇ ਤੋਂ। ਐਵੇਂ ਹੀ, ਐਵੇਂ ਹੀ ਆ।
ਸਾਲੇ ਲਾ ਪਾ ਕਰਾ ਕੇ ਫਿਰ ਖੜਦੇ ਮੇਰੇ ਤੋਂ। ਯਾਰ ਕਮਾਲ ਗਾਣਾ ਹੈ।
ਐਂਡ ਲਾਹ ਪਾ ਕਰਵਾ ਕੇ ਖਲੋਤੇ ਨੇ ਮੇਰੇ ਕੋਲ ਟਲਦੇ ਨਹੀਂ ਹੋਵੇ ਹੈ।
ਲਾਹ ਪਾ ਕਰਵਾ ਕੇ ਆ, ਐਵੇਂ ਨਹੀਂ ਖਲੋਂਦੇ।
ਹਾਂ, ਓਏ ਹੋਏ ਹੋਏ।
ਕੀ ਬਾਤ ਹੈ ਯਾਰ,
ਵਧੀਆ ਯਾਰ,
ਚਲੋ ਜੀ, ਅਗਲੀ ਲਾਈਨ ਸੁਣਿਆ ਹੁਣ।
ਲਵ you ਯਾਰ।
ਜੀਤੋਂ ਬਣ ਨਹੀਂ ਹੁੰਦਾ ਉਹ ਸੜਦੇ ਮੇਰੇ ਤੋਂ, ਕਈ ਫਾਇਦੇ ਤੇ ਖਬਰਾਂ ਨੇ ਕੱਢਦੇ ਮੇਰੇ ਚੋਂ, ਕਈ ਖੁਦ ਨੂੰ ਬਣਾਉਣਾ ਚਾਹੁੰਦੇ ਮੇਰੇ ਵਰਗਾ, ਕਈ ਜ਼ਿੰਦਗੀ ਜਿਉਣੀ ਕਿਵੇਂ ਪੜ੍ਹਦੇ ਮੇਰੇ ਤੋਂ। ਮੇਰੀ ਮਾਂ ਮੇਰਾ ਰੱਬ ਜਿਹਦੀ ਕੁੱਖੋਂ ਹੋਇਆ ਪੈਦਾ, ਉਹਨੇ ਜ਼ਿੰਦਗੀ ਜਿਉਣ ਦਾ ਸਿਖਾਇਆ ਇੱਕੋ ਕਾਇਦਾ।
ਆਏ
ਜਿੱਥੇ ਤੇਰੀ ਪੁੱਤਰਾ ਜ਼ਮੀਰ ਮੁੱਕ ਗਈ ਆ, ਉਹ ਮਰ ਜਾਵੀਂ ਉੱਥੇ ਕੋਈ ਜਿਉਣ ਦਾ ਨਹੀਂ ਫਾਇਦਾ।
ਓਏ ਹੋਏ, ਬਹੁਤ ਵੱਡੀ ਗੱਲ ਹੈ।
ਤਾਂ ਹੀ ਦੱਲੇ ਸੌਦੇਬਾਜ਼ਾਂ ਨਾਲ ਕਲਾਮ ਨਹੀਂ ਓ ਮੇਰੀ, ਕਿਸੇ ਐਰੇ ਗੈਰੇ ਬੰਦੇ ਨੂੰ ਸਲਾਮ ਨਹੀਂ ਓ ਮੇਰੀ।
ਸਲਾਮ ਨਹੀਂ ਓ ਮੇਰੀ,
ਹੈਂ,
ਜਿੰਨਾ ਚਿਰ ਲਿਖੂਗੀ ਇਹ ਸੱਚ ਲਿਖੂਗੀ ਆ, ਹੋਰਾਂ ਵਾਂਗੂ ਕਲਮ ਗੁਲਾਮ ਨਹੀਂ ਓ
ਇਹ ਵੀ ਗੱਲ।
ਗੁਲਾਮ ਨਹੀਂ ਓ
ਮੇਰੀ।
ਖਤਮ।
ਮੇਰੀ।
Bye bye, tata. ਉਹ ਜਿਵੇਂ ਉਹ ਬਣਿਆ ਨਾ ਖਤਮ।
ਖਲਾਸ,
ਉਹ ਇੰਡੀਆ ਦਾ ਇੱਕ ਲੀਡਰ ਹੈ ਕਿਹੜਾ, ਰਾਹੁਲ ਗਾਂਧੀ ਹੈ।
ਰਾਹੁਲ ਗਾਂਧੀ ਹੈ।
ਖਤਮ।
ਖਲਾਸ।
ਟਾਟਾ।
ਟਾਟਾ, ਮਤਲਬ ਇਹ ਲਾਈਨ ਤੋਂ ਬਾਅਦ ਬਾਜਵਾ ਸਾਹਿਬ ਖਤਮ। ਮਤਲਬ ਇਸ ਤੋਂ ਅੱਗੇ ਗੱਲ ਹੀ ਖਤਮ ਹੋ ਗਈ ਸਾਰੀ ਭਾਈ ਜਾਨ। ਜਿੰਨਾ ਚਿਰ ਲਿਖੂਗੀ ਇਹ ਸੱਚ ਲਿਖੂਗੀ, ਹੋਰਾਂ ਵਾਂਗੂ ਕਲਮ ਗੁਲਾਮ ਨਹੀਂ ਮੇਰੀ।
ਗੁਲਾਮ ਨਹੀਂ ਮੇਰੀ।
ਬਾਕੀ ਪੂਰੀ ਜਿਹੜੀ ਦੂਜੀ ਇੰਡਸਟਰੀ ਹੈ ਪੰਜਾਬੀ ਮਤਲਬ ਜਾਂ ਦੂਸਰੇ ਸਿੰਗਰਸ ਜਿਹੜੇ ਨੇ ਕਿ ਮਤਲਬ ਵੀ ਆਹ ਨਹੀਂ ਲਿਖਣਾ ਯਾਰ, ਉਹ ਕੀ ਕਹੇਗਾ, ਆਹ ਨਹੀਂ ਲਿਖਣਾ, ਸਰਕਾਰ ਕੀ ਕਹੇਗੀ, ਆਹ ਨਹੀਂ ਲਿਖਣਾ, ਉਹ ਕੀ ਕਹੇਗਾ।
ਆ ਕਿਸੇ ਕੋ ਡਰਨਾ ਕੋ ਨਹੀਂਗਾ, ਸਰਕਾਰ ਹੈ ਤੇ ਭਾਵੇਂ ਬਦਮਾਸ਼ ਹੈ ਕੋਈ।
ਕੋਈ ਟੈਨਸ਼ਨ ਨਹੀਂ, ਜੋ ਦਿਲ ਦੀ ਗੱਲ ਹੈ ਉਹ ਲਿਖਣੀ ਹੈ।
ਲਿਖਣੀ ਹੈ ਔਰ ਸੱਚੀ ਗੱਲ ਲਿਖਣੀ ਹੈ।
ਸੱਚੀ ਗੱਲ ਲਿਖਣੀ।
ਸੱਚੀ ਗੱਲ ਲਿਖਣੀ।
ਬਿਲਕੁਲ ਬਿਲਕੁਲ ਬਿਲਕੁਲ। ਓਏ ਹੋਏ।
ਉਹ ਗੱਲ ਕੱਲੀ ਕੱਲੀ ਗੀਤਾਂ 'ਚ ਗੜੋਈ ਪਈ ਐ, ਦੇਖ
ਮੂਸੇ ਵਾਲਾ ਮੂਸੇ ਵਾਲਾ ਹੋਈ ਪਈ ਐ।
ਸਿੱਧੂ ਮੂਸੇ ਵਾਲਾ ਮੂਸੇ ਵਾਲਾ ਹੋਈ ਪਈ ਐ, ਮੂਸੇ ਵਾਲਾ ਮੂਸੇ ਵਾਲਾ ਹੋਈ ਪਈ ਐ।
Yeah. Salute to my day ones
Sunny Malton.
and all my fans. Respect, baby. Sidhu Moosewala.
ਆਏ ਹਾਏ, ਸਿੱਧੂ ਮੂਸੇ ਵਾਲਾ।
ਕੀ ਬਾਤ ਹੈ, ਕੀ ਗੱਲ ਹੈ।
ਆਈ ਚੱਸ, ਲੂੰ ਕੰਡੇ ਖੜੇ ਹੋ ਗਏ ਇੱਕ ਵਾਰੀ।
ਮਜ਼ਾ ਆਇਆ, ਚੱਸ ਆਇਆ।
ਯਾਰ ਦੇਖੋ,
ਇੱਕ ਇੱਕ ਬੋਲ, ਇੱਕ ਇੱਕ ਲਾਈਨ ਜਿਹੜੀ ਸੀ ਨਾ ਗਾਣੇ ਦੀ।
ਕਈ ਲੋਕਾਂ ਨੇ ਆਏ ਨਾ ਬਹੁਤ ਸਾਰੇ, ਚਾਹੇ ਪੰਜਾਬ ਦੇ ਵੀ ਲੋਕ ਰਹੇ ਨਾ ਫੇਮ ਲਾਉਣ ਵਾਸਤੇ, ਜੇ ਭਾਜੀ ਦਾ ਇੰਟਰਵਿਊ ਕਰਨ ਚਲੇ ਜਾਣਾ ਨਾ ਜੀ, ਬੰਬੇ ਵਾਲੇ ਲਾ ਤੇ ਤੇਰੇ ਪਿੰਡ ਆਉਣ ਨੂੰ ਕਿ ਤੁਸੀਂ ਹੰਕਾਰੇ ਜਾਂਦੇ ਹੋ, ਹੰਕਾਰੀ ਵਰਡ ਯੂਜ਼ ਕਰਦੇ ਹੋ।
ਅਨਮੋਲ ਹੀਰਾ ਸੀ।
ਉਹ ਕਹਿੰਦਾ ਜੀ ਇਹ ਹੰਕਾਰ ਨਹੀਂ ਆ, ਇਹ ਪ੍ਰਾਊਡ ਆ, ਇਹ ਸਕਸੈਸ ਆ। ਸਵੇਰੇ ਗਾਣਾ ਪਾਈਦਾ, ਆਥਰੇ ਉਹ ਬਿਲਬੋਰਡ ਤੇ ਲੱਗਾ ਹੁੰਦਾ, ਠੀਕ ਹੈ ਨਾ?
ਹਾਂ, ਬਿਲਕੁਲ, ਆਪਣੀ ਚੜ੍ਹਾਈ ਸੀ।
ਠੀਕ ਹੈ? ਦੁਨੀਆ ਤੇ ਦੇਖੋ ਜੀ ਏਡੀ ਚੜ੍ਹਾਈ ਆ, ਇਹ ਸਕਸੈਸ ਆ, ਠੀਕ ਹੈ ਨਾ?
ਐਵੇਂ ਹੀ ਆ।
ਤੇ ਮੈਂ ਅਕਸਰ ਇਹਨਾਂ ਦੇ ਇੰਟਰਵਿਊ ਪੇਜ ਮੈਂ ਲਾਈਕ ਕੀਤਾ ਹੋਇਆ।
ਬਹੁਤ ਬਹੁਤ ਸਿੱਧੂ ਭਾਈ ਦੇ ਜਿਹੜੇ ਨੇ ਅਸੀਂ ਉਹ ਇੰਟਰਵਿਊਜ਼ ਸੁਣੇ ਨੇ, ਸਟ੍ਰੇਟ ਫਾਰਵਰਡ
ਔਰ ਸਿੱਧੀਆਂ ਗੱਲਾਂ, ਚਾਹੇ ਕੋਈ
ਅੱਛਾ ਸਰ, ਮੇਰੀ ਇੱਕ ਹੋਰ ਗੱਲ, ਕੋਈ ਵੀ ਸਿੰਗਰ ਹੈ ਨਾ, ਉਹ ਜਿੰਨਾ ਮਰਜ਼ੀ ਵਿਊ ਲੈ ਲੇ ਕਿਸੇ ਗਾਣੇ ਤੇ, ਉਹਨੂੰ ਥੱਲੇ ਕਮੈਂਟਾਂ 'ਚ ਗਾਲਾਂ ਪੈ ਰਹੀਆਂ ਹੁੰਦੀਆਂ ਨੇ, ਉਹਦਾ ਕਈ ਮਤਲਬ ਡਿਸਲਾਈਕਸ ਵੀ ਆ ਰਹੇ ਹੁੰਦੇ ਨੇ।
ਗੱਲਾਂ ਨੇ। ਮਤਲਬ ਚੀਜ਼ਾਂ ਜਿਹੜੀਆਂ ਨੇ,
ਲੇਕਿਨ ਇਹਨਾਂ ਨੂੰ ਸਰ ਸਭ ਵੀ ਲਾਈਕ ਕਰਦੇ, ਮੁਹੱਬਤ ਕਰਦੇ।
ਬਾਜਵਾ ਸਾਹਿਬ
ਦੇਖੋ ਜੀ, ਉਹਨਾਂ ਨੇ ਬਹੁਤ ਅੱਛਾ ਕੀਤਾ ਜੋ ਜਿੰਨੀ ਦੇਰ ਉਹ ਰਹੇ ਨੇ ਨਾ, ਉਹ ਰਿਐਲਿਟੀ ਦੇ ਉੱਪਰ Song ਕੀਤਾ ਹੈ ਉਹਨਾਂ ਨੇ ਔਰ 80 ਤੋਂ 70% ਉਹਨਾਂ ਦੀ ਆਪਣੀ ਲਾਈਫ ਦੇ ਉੱਪਰ ਸਨ।
ਨਹੀਂ, no doubt. ਸ਼ਾਰਟ ਟਾਈਮ ਦੇ ਵਿੱਚ। ਔਰ ਯਾਰ ਹਰ ਬੰਦੇ ਦੀ ਅਕਾਸੀ ਕਰਦਾ ਗਾਣਾ। ਤੁਸੀਂ ਗੀਤ ਬਹਿ ਕੇ ਸੁਣਨ ਡਏ ਹੋ ਨਾ, ਤੁਸੀਂ ਆਖੋ ਕਿ ਯਾਰ ਮੇਰੇ ਅੰਦਰ ਜਿਹੜੀ ਅੱਗ ਹੈ, ਮੇਰੇ ਅੰਦਰ ਦੀ ਜਿਹੜੀ ਹੈ ਨਾ, ਉਹ ਸਿੱਧੂ ਭਾਈ ਨੇ ਆਪਣੇ ਗੀਤਾਂ ਦੇ ਵਿੱਚ, ਆਪਣੇ ਗਾਣਿਆਂ ਦੇ ਵਿੱਚ ਨਾ ਉਹ ਦੱਸਦੀ ਹੈ।
ਮੇਸ਼ ਕਰ ਰਿਹਾ
ਬਿਲਕੁਲ ਐਵੇਂ।
ਉਹ ਸਾਹਮਣੇ ਲੈ ਕੇ ਆ ਗਏ ਨੇ।
ਉਹ ਹੁੰਦਾ ਕੀ ਹੈ ਯਾਰ ਅਸਲ ਕੀ ਅਸੀਂ ਲੋਕਾਂ ਤੇ ਟਰਸਟ ਕਰਦੇ ਹਾਂ, ਲੇਕਿਨ ਅਸੀਂ ਸਤਾਏ ਹੁੰਦੇ ਹਾਂ।
ਐਕਚੁਅਲੀ ਭਾਈਜਾਨ ਨਹੀਂ, ਹੁੰਦਾ ਪਤਾ ਕੀ ਹੈ? ਹੁੰਦਾ ਇਹ ਹੈ ਕਿ ਜੋ ਸੁਸਾਇਟੀ 'ਚ ਹੋ ਰਿਹਾ ਨਾ, ਜੋ ਅੱਜ ਕੱਲ੍ਹ ਹੋ ਰਿਹਾ, ਉਹੀ ਚੀਜ਼ ਦੇ ਉੱਤੇ ਜਦੋਂ ਤੁਸੀਂ ਗੀਤ ਲੈ ਕੇ ਆਓਗੇ, ਗੀਤ ਬਣਾਓਗੇ ਨਾ, ਕਿ ਉਹਦੀ ਅਕਾਸੀ ਕਰੋਗੇ ਤੇ ਪ੍ਰੋਬਲਮਸ ਦੱਸੋਗੇ ਕਿ ਕਿੱਥੇ ਕੀ ਕੀ ਮਸਲੇ ਮਸਾਇਲ ਨੇ, ਇਹ ਇਹ ਇਸ਼ੂਜ਼ ਨੇ, ਇਹ ਮਤਲਬ ਹਮਸਾਇਆਂ ਦਾ ਮਸਲਾ ਹੈ, ਇਹ ਗੌਰਮੈਂਟ ਦਾ ਮਸਲਾ ਹੈ, ਆਹ ਫਲਾਣਾ ਮਸਲਾ ਹੈ, ਆਹ ਉਹਨਾਂ ਯਾਰਾਂ ਬੇਲੀਆਂ ਦਾ ਮਸਲਾ ਹੈ ਜਿਹੜੇ ਨਾਲ ਖਾਂਦੇ ਨੇ ਤੇ ਫਿਰ ਵਿੱਚ ਛੇਦ ਕਰਦੇ ਨੇ, ਆਹ ਫਲਾਣੇ ਬੰਦੇ ਦਾ ਮਸਲਾ ਹੈ। ਜਦੋਂ ਉਹ ਚੀਜ਼ਾਂ ਜਦੋਂ ਇੱਕ ਸਿੰਗਰ ਜਿਹੜਾ ਉਹ ਵਿੱਚ ਲੈ ਕੇ ਆਉਂਦਾ ਨਾ, ਆਪਣੇ ਗੀਤਾਂ ਰਾਹੀਂ ਲੋਕਾਂ ਨੂੰ ਦੱਸਦਾ, ਤੇ ਉਹ ਅਸਰ ਰੱਖਦੀਆਂ ਨੇ।
ਉਹ ਸੁਣਨ ਵਾਲਿਆਂ ਨੂੰ ਲੱਗਦਾ ਕਿ ਯਾਰ ਹਾਂ, ਮੇਰੀ ਗੱਲ ਕਿਤੇ ਨਾ ਕਿਤੇ ਹੋਣ ਡਈ ਹੈ।
ਹੋਣ ਡਈ ਆ।
ਔਰ ਸਰ, ਅਵਾਮੀ ਬੰਦਾ ਜਿਹੜਾ ਹੁੰਦਾ ਹੈ ਨਾ, ਉਹਦੀ ਗੱਲ ਹੀ ਸੁਣੀ ਜਾਂਦੀ ਹੈ।
ਬਾਜਵਾ ਸਾਹਿਬ, ਹਰ ਬੰਦੇ ਨੇ ਕਿਤੇ ਨਾ ਕਿਤੇ ਕੁਝ ਨਾ ਕੁਝ ਫੇਸ ਕੀਤਾ ਹੁੰਦਾ ਨਾ।
ਇਹ ਰਿਐਲਿਟੀ ਜੇ।
ਹਾਂ, ਬਿਲਕੁਲ ਐਵੇਂ ਤੁਹਾਡੀ ਗੱਲ।
ਉਹ ਜਦੋਂ ਫਿਰ ਗੀਤ 'ਚ ਕੋਈ ਲਾਈਨ ਆ ਜਾਂਦੀ ਹੈ ਨਾ, ਉਹ ਬੰਦੇ ਦੇ ਦਿਮਾਗ 'ਚ, ਹਾਂ ਯਾਰ, ਇਹ ਤੇ ਮੇਰੀ ਗੱਲ ਕਰਨ ਡਿਆ ਬੰਦਾ।
ਉਹ ਹੋਰ ਉਸ ਬੰਦੇ ਨੂੰ ਅਟਰੈਕਟ ਕਰਦਾ ਆਪਣੀ ਤਰਫ ਕਿ ਯਾਰ, ਗੱਲ ਤੇ ਮੇਰੀ ਹੋਣ ਡਈ ਜੋ ਮੇਰੇ ਨਾਲ ਚੱਲ ਰਿਹਾ ਜ਼ਿੰਦਗੀ 'ਚ।
ਬਿਲਕੁਲ।
ਤਾਂ ਹੀ ਤੇ ਸਿੱਧੂ ਵੀਰ ਨਾਲ ਪਿਆਰ ਕਰਦੇ ਸੀ ਲੋਕ ਕਿ ਉਹਨਾਂ ਦੀ ਦਿਲ ਦੀ ਤਰਜਮਾਨੀ।
ਡੈਫੀਨੇਟਲੀ।
ਉਹਨਾਂ ਨੇ ਖੁਦ ਵੀ ਬਹੁਤ ਕੁਝ ਫੇਸ ਕੀਤਾ।
ਵੈਰੀ ਕਿਉਂ ਬਣੇ?
ਹਾਂ, ਸੱਚ ਬੋਲਣ ਤੇ ਬਣੇ।
ਸੱਚ ਬੋਲਣ ਤੇ।
ਸੱਚ ਬੋਲਣ ਤੇ। 295 ਜਿਹੜਾ ਗਾਣਾ ਸੀ ਬਾਜਵਾ ਸਾਹਿਬ, ਉਸ ਗਾਣੇ ਨੇ, ਮੈਂ ਕਹਿੰਦਾ ਮੈਂ ਹਿਸਟਰੀ ਦਾ ਸਭ ਤੋਂ ਤਗੜਾ ਗਾਣਾ ਜਿਹੜਾ ਹੈ ਨਾ, 295 ਸਿੱਧੂ ਬਾਈ ਦਾ।
ਉਹ ਤਾਂ ਸਿੱਧੇ
295 ਆਪਾਂ ਪਹਿਲੇ ਪਹਿਲੇ ਸੁਣਿਆ ਸੀ ਇੱਕ ਦਫਾ।
ਮੋਦੀ ਸਰਕਾਰ ਨੂੰ ਹਿਲਾ ਕੇ ਰੱਖ ਦਿੱਤਾ ਗਿਆ ਸੀ।
ਗੀਤਾਂ ਰਾਹੀਂ ਉਹ ਦੱਸਿਆ, ਉਸ ਗਾਣੇ ਰਾਹੀਂ ਦੱਸਿਆ ਗਿਆ ਵਾ ਕਿ ਕੀ ਚੱਲ ਕੀ ਰਿਹਾ।
ਚੱਲ ਕੀ ਰਿਹਾ।
ਚੱਲ ਕੀ ਰਿਹਾ politics ਦੇ ਵਿੱਚ ਜਿਹੜਾ ਕਿ ਨਾ।
ਅਸਲੀਅਤ ਬਿਆਨ ਕੀਤੀ ਗਈ ਪੂਰੀ ਬਈ ਉਹਨਾਂ ਨੇ।
ਬਹਰਹਾਲ ਇਹ ਹੈ ਕਿ ਭਾਈਜਾਨ ਕਰੰਟ ਪੂਰਾ ਸੀ ਜਵਾਨ ਵਿੱਚ, ਝੋਟਾ ਐਵੇਂ ਥੋੜੀ ਲੋਕੀ ਝੋਟਾ ਆਂਦੇ ਸਨ। ਬਾਕੀ ਸ਼ਹਿਜ਼ਾਦਾ ਸੀ ਯਾਰ ਬੰਦਾ, ਜਾਣਾ ਨਹੀਂ ਸੀ ਚਾਹੀਦਾ।
ਸ਼ਹਿਜ਼ਾਦਾ ਸੀ ਸਰ।
ਹੁਣ ਤੱਕ ਸਾਨੂੰ ਪਤਾ ਨਹੀਂ ਕਿੰਨਾ ਕੁਛ ਜਿਹੜਾ ਸੁਣਨ ਨੂੰ ਮਿਲਣਾ ਸੀ, ਕਿੰਨੇ ਗੀਤ ਜਿਹੜੇ।
ਮੈਂ ਸਿਰਫ ਇੱਕ ਚੀਜ਼ ਤੇ ਫੋਕਸ ਕਰ ਰਿਹਾ ਸੀ ਕਿ ਜਦੋਂ ਮੈਂ ਵੀਡੀਓ ਦੇਖ ਰਿਹਾ ਸੀ ਨਾ ਗਾਣੇ ਦੀ, ਗਾਣਾ ਤੇ ਮੈਂ ਪਹਿਲੇ ਵੀ ਬਹੁਤ ਹੀ ਵਾਰ ਸੁਣਿਆ ਹੋਇਆ, ਠੀਕ ਹੈ, ਲੇਕਿਨ ਕਿ ਯਾਰ ਉਸ ਟਾਈਮ ਬਿਲਕੁਲ ਯੰਗ ਸੀ ਜਦੋਂ ਉਹਨਾਂ ਨੇ ਵੀਡੀਓ ਲਿਆ ਆਇਆ ਨਾ, ਬਿਲਕੁਲ ਐ ਜਰਾ ਜਿਵੇਂ ਲਾਸਟ, ਉਸ ਤੋਂ ਬਾਅਦ ਉਹਨਾਂ ਦੀ ਸਟਰਗਲ ਰਹੀ 2-3 ਸਾਲ, ਉਹਨਾਂ ਦੀ ਇੰਡਸਟਰੀ ਮਾਂਜੀ ਆ, ਠੀਕ ਹੈ।
ਵਧੀਆ ਤੋਂ ਵਧੀਆ ਚੀਜ਼
ਇੱਥੇ ਉਹਨਾਂ ਦਾ ਸਕਸੈਸ ਟਾਈਮ ਸੀਗਾ, ਲੇਕਿਨ ਸ਼ਾਰਟ ਪੀਰੀਅਡ, ਤੁਹਾਡੀ ਵਾਲੀ ਗੱਲ ਕਿ ਟਾਈਮ ਉਹਨਾਂ ਦਾ ਸ਼ਾਰਟ ਪੀਰੀਅਡ ਸੀਗਾ, ਠੀਕ ਹੈ, ਲੇਕਿਨ ਮਾਂਜਤਾ ਸੀ ਉਹਨਾਂ ਨੇ ਹਰ ਬੰਦਾ ਬਾਈ, ਤੇ ਹਜੇ ਸਟਿਲ ਅਜੇ ਤੱਕ ਮਾਂਜਦੇ ਪਏ, ਜਦ ਤੱਕ ਸਿੱਧੂ ਦਾ ਗਾਣਾ ਵਾ ਨਾ, ਲੋਕ ਨਹੀਂ ਕੋਈ ਉਹ ਨਹੀਂ
ਲੋਕੀ ਵੈਰੀ ਇੰਨਾ ਕੁ ਡਰੇ ਪਏ ਨੇ ਉਹਨਾਂ ਨੂੰ ਇਹ ਯਾਰ ਹਜੇ ਵੀ ਗਾਣੇ ਆਉਣ ਡਏ ਨੇ, ਅਸੀਂ ਤੇ ਐਸ ਵਾਸਤੇ ਆ ਕੀਤਾ ਸੀ ਤੇ ਉਹਦੇ ਹਜੇ ਵੀ ਨਹੀਂ ਡੱਕਿਆ ਜਾਣ ਡਿਆ ਹੈ।
ਹੁਣ ਉਹ ਕੱਲ ਆਪਾਂ ਮੈਂ ਨਾ ਇੰਟਰਵਿਊ ਦੇਖ ਲਿਆ ਉਹ ਵਾਲਾ।
ਔਰ ਕਿੱਡਾ ਯਾਰ ਸਿੰਗਰ। ਸਲੂਟ ਹੈ, ਸਲੂਟ ਹੈ ਉਸ
ਅਸਾਂ ਲੋਕ ਗੱਲ ਕਰਦੇ ਪਏ ਆ ਨਾ ਕਿ 28 ਤਰੀਕ ਨੂੰ ਸਿੱਧੂ ਦਾ ਗਾਣਾ ਆਣਾ ਸੀ, ਡੇਟ ਨਾ ਰੱਖਦੇ ਗਾਣੇ ਦੀ। ਸਿੱਧੂ ਦੇ ਬਾਪੂ ਤੇ ਮਾਤਾ ਨੇ ਅਨਾਉਂਸਮੈਂਟ ਕਰ ਦਿੱਤੀ ਹੋਈ ਸੀ ਉਹਨਾਂ ਦਾ ਇੰਟਰਵਿਊ ਕਿ ਸਾਡਾ ਗਾਣਾ ਆਣਾ ਜੀ 30 ਦੇ ਨੇੜੇ ਗੇੜੇ, ਜੇ ਕਿਸੇ ਨੂੰ ਵਹਿਮ ਹੋਵੇ ਤੇ ਉਹ ਨਾਲ ਛੱਡ ਕੇ ਦੇਖ ਲਿਓ, ਤੇ ਉਹ ਗੁਰੂ ਰੰਧਾਵੇ ਨੇ ਗਾਣਾ ਚੜਿਆ 28 ਨੂੰ।
ਉੱਡਦਾ ਤੀਰ ਫੜ ਲਿਆ।
ਹਾਂਜੀ, ਉਹ ਲੈ ਲਿਆ। ਉਹ ਸਮਝ ਲਓ, ਉੱਡਦਾ ਤੀਰ ਜਿਹੜਾ ਨਾ ਉਹਨੇ ਲੈਣ ਦੀ ਕੋਸ਼ਿਸ਼
ਫੜ ਲਿਆ ਉੱਡਦਾ ਤੀਰ।
ਹਾਂ, ਤਾਂ ਹੀ ਫਿਰ।
ਤੇ ਚਲੋ ਬਹਰਹਾਲ ਇਹ ਹੈ ਕਿ ਯਾਰ ਇੱਕ ਚੀਜ਼ ਹੈ, ਕੁਝ ਬੰਦੇ ਆਂਦੇ ਨੇ ਕਿ ਉਹ ਕੰਪਨੀ ਦੇ ਨਾਲ ਕੰਟਰੈਕਟ ਹੁੰਦਾ ਹੈ,
ਫਿਰ ਉਹਦੀ ਬਣਦੀ ਵੀ ਸੀ ਯਾਰ।
ਹਾਂ,
ਠੀਕ ਹੈ, ਹੁਣ ਉਹ ਅਗਰ ਫਲਾਣੀ ਕੰਪਨੀ ਤੋਂ ਰਿਲੀਜ਼ ਕਰ ਰਹੇ ਨੇ ਤੇ ਉਹ ਕੰਪਨੀ ਨੂੰ, ਲੇਕਿਨ ਫੇਰ ਵੀ ਚੀਜ਼ਾਂ ਇਹ ਅਸੀਂ ਕੰਟਰੋਵਰਸੀ ਨੂੰ ਛੱਡੋ, ਲੇਕਿਨ ਇਹ ਹੈ ਕਿ ਅਸੀਂ ਤੇ ਆਪਣੇ ਭਰਾ ਦਾ ਗਾਣਾ ਭਾਈ ਜਾਨ ਦਿਹਾੜੀ ਤਿੰਨ ਤਿੰਨ ਵਾਰੀ ਸੁਣੀਦਾ, ਨਜ਼ਾਰੇ ਆਉਂਦੇ ਨੇ, ਚੱਸ ਆਉਂਦੀ ਹੈ, ਚਾਰ ਚਾਰ ਵਾਰੀ ਵੀ ਸੁਣੀਦਾ।
ਦੇਖਣੀਆਂ ਚਾਹੀਦੀਆਂ।
ਬਾਕੀ ਆਪਾਂ ਅਗਲੇ ਵੀਡੀਓ ਦੇ ਵਿੱਚ ਆਉਂਦੇ ਆ ਜੀ, ਤੇ ਤੁਸੀਂ ਰੱਖੋ ਹੁਣ ਆਪਣਾ ਖਿਆਲ।